ਜੈ ਸ਼੍ਰੀ ਸ਼ਾਮ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਵਲੌਗ 'ਚ। ਮੇਰੇ ਚੈਨਲ ਦਾ ਨਾਮ ਹੈ Meenu raj Vlogs। ਕਿਵੇਂ ਹੋ ਤੁਸੀਂ ਸਾਰੇ ਜਾਣੇ? ਮੈਂ ਵੀ ਠੀਕ ਹਾਂ। ਉਮੀਦ ਕਰਦਾ ਸਾਰੇ ਜਾਣੇ ਆਪਣੇ ਆਪਣੇ ਘਰ ਠੀਕ ਹੀ ਹੋਵੋਗੇ। ਆਪਾਂ ਚੱਲੇ ਹੈਗੇ ਆ ਬੱਚਿਆਂ ਦੇ ਸਕੂਲ। ਮੈਨੂੰ ਸੀਗਾ ਜ਼ਰੂਰੀ ਕੰਮ, ਨਾਲੇ ਆਪਾਂ ਜਾਣਾ ਡਾਕਟਰ ਕੋਲੇ, ਕੋਈ ਦਵਾਈਆਂ ਦਾ ਪੁੱਛ ਕੇ ਆਉਣਾ, ਉਹ ਪੁੱਛ ਕੇ ਆਉਣੇ ਆ। ਚੱਲਦੇ ਆ। ਚੱਕ ਲਈ ਦਵਾਈ? ਆਜੋ ਚੱਲਦੇ ਆ, ਆਜੋ ਚੱਲਦੇ ਆ ਸਕੂਲ। ਗਰਮੀ ਕਿੰਨੀ ਆ, ਰੱਖੜੀਆਂ ਤੇ ਹਮੇਸ਼ਾ ਹੀ ਗਰਮੀ ਹੋ ਜਾਂਦੀ ਆ। ਆਏ ਸੀਟ ਬੜੀ। ਹਾਂਜੀ, ਆ ਗਏ ਆ ਸਕੂਲ। ਦੇਖਦੇ ਆ ਬੱਚੇ ਆਪਾਂ ਨੂੰ ਮਿਲਦੇ ਆ ਕਿ ਨਹੀਂ। ਕਲਾਸ ਲੱਭਣੀ ਕਿਹੜੀ ਸੌਖੀ ਆ, ਕਲਾਸ ਲੱਭਣੀ ਕਿਹੜੀ ਸੌਖੀ ਆ। ਲੱਭਦੇ ਆ ਕਿ ਲੱਭਦੀ ਆ ਕਿ ਨਹੀਂ। ਹਾਂਜੀ, ਸਕੂਲ ਆਪਾਂ ਜਾਇਆ, ਸਰ ਨੂੰ ਮਿਲਣਾ ਸੀਗਾ ਤੇ ਬੱਚਿਆਂ ਦੇ ਬਾਰੇ ਕੋਈ ਗੱਲ ਕਰਨੀ ਸੀਗੀ। ਹੁਣ ਆਪਾਂ ਚੱਲੇ ਹੈਗੇ ਆ ਡਾਕਟਰ ਕੋਲ ਰਿਪੋਰਟ ਚੈੱਕ ਕਰਵਾਉਣ ਤੇ ਨਾਲੇ ਦਵਾਈਆਂ ਸਮਝਣ। ਦਵਾਈ ਲੈ ਆਏ ਸੀਗੇ, ਸਮਝ ਕੇ ਆਏ ਨਹੀਂ ਹੈਗੇ ਕਿਵੇਂ ਲੈਣੀ ਹੈ। ਮੈਂ ਕਿਹਾ ਪਹਿਲਾਂ ਸਮਝ ਕੇ ਆਓ ਕਿੱਦਾਂ ਲੈਣੀ ਆ। ਹੁਣ ਪੁੱਛ ਕੇ ਮਿਲਦੇ ਆ ਡਾਕਟਰ ਨੂੰ, ਦਿਖਾਉਂਦੇ ਹਾਂ। ਪਹੁੰਚ ਗਏ ਹੈਗੇ ਆਪਾਂ ਹਸਪੀਟਲ, ਰਿਪੋਰਟ ਲੈ ਲਈਏ, ਦੇਖਦੇ ਹਾਂ ਫਿਰ ਡਾਕਟਰ ਨੂੰ ਦਿਖਾਉਂਦੇ ਹਾਂ। ਇਹੀ ਦੱਸੂਗਾ ਕਿ ਡਾਕਟਰ ਦੱਸੂਗਾ? ਕ੍ਰਿਸ਼ਨਾ ਡਿਸਪੈਂਸਰ ਕਾਊਂਟਰ। ਰਿਪੋਰਟ ਲੈ ਕੇ ਚੱਲਦੇ ਹਾਂ। ਆ ਲਓ ਰਿਪੋਰਟਾਂ।
ਉਹ ਗਈ, ਉੱਥੋਂ ਨਹੀਂ ਕਰਾਈਆਂ।
ਕਿੱਥੋਂ?
ਉਹਨੇ ਕਿਹਾ ਸੀ।
ਕਿੰਨੇ?
ਕੰਪਾਊਂਡਰ ਨੇ।
ਠੀਕ ਹੈ, ਇਹ ਵੀ ਅੰਦਰ ਹੀ ਸੀ ਆ।
ਨਹੀਂ।
ਇਹਨਾਂ ਦਾ ਹੀ ਹੈ ਕਿ ਵੈਸੇ ਪ੍ਰਾਈਵੇਟ ਹੈ?
ਇਹ ਪ੍ਰਾਈਵੇਟ।
ਚੱਲ ਡਾਕਟਰ ਨੂੰ ਮਿਲ ਲੈਂਦੇ ਆਪਾਂ। ਹੈਗੇ ਆ? ਹਾਂਜੀ, ਫਿਰ ਆਪਾਂ ਆ ਗਏ ਸੀਗੇ ਘਰੇ ਤੇ ਲੈ ਆਏ ਹੈਗੇ ਆ ਦਵਾਈ। ਸ਼ਰਮਾ ਜੀ ਦੀ ਥੋੜ੍ਹੀ ਜਿਹੀ ਇਨਫੈਕਸ਼ਨ ਆਈ ਹੈ ਯੂਰਿਕ ਐਸਿਡ 'ਚ ਤੇ ਬਲੱਡ 'ਚ। ਦੁੱਧ, ਦਹੀਂ ਵਗੈਰਾ, ਦੁੱਧ ਨਾਲ ਰਿਲੇਟਡ ਸਾਰੀਆਂ ਚੀਜ਼ਾਂ ਬੰਦ। ਤੇ ਕੱਲ੍ਹ ਨੂੰ ਮਤਲਬ ਹੋਰ ਰਿਪੋਰਟਾਂ ਲੈਣ ਜਾਣਾ, ਦਵਾਈ ਲੈਣ ਜਾਣਾ। ਫਿਲਹਾਲ ਆਪਾਂ ਆਹ ਦਵਾਈਆਂ ਲੈਂਦੇ ਹਾਂ ਤੇ ਹੁਣ ਕਰਦੇ ਹਾਂ ਚੇਂਜ ਨਹਾ ਧੋ ਕੇ, ਤੇ ਬੱਚੇ ਵੀ ਆ ਗਏ ਆ ਤੇ ਇਹਨਾਂ ਨੂੰ ਦਿੰਦੇ ਹੈਗੇ ਆ ਰੋਟੀ। ਤੇ ਫਿਰ ਤੁਹਾਨੂੰ ਮਿਲਦੇ ਹਾਂ ਦੁਪਹਿਰੇ ਰੈਸਟ ਕਰਨ ਤੋਂ ਬਾਅਦ। ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ।
ਹਾਂਜੀ, ਫਿਰ ਆਪਾਂ ਉੱਠ ਚੁੱਕੇ ਸੀਗੇ ਸ਼ਾਮ ਨੂੰ, ਸ਼ਾਮ ਹੋ ਚੁੱਕੀ ਸੀ। ਰੈਡੀ ਹੋ ਕੇ ਹੁਣ ਚੱਲੇ ਹੈਗੇ ਆ ਰਾਸ਼ਨ ਲੈਣ, ਕਿਉਂਕਿ ਰਾਸ਼ਨ ਸਾਰਾ ਖਤਮ ਹੋ ਚੁੱਕਿਆ ਸੀਗਾ ਤੇ ਹੁਣ ਆਪਾਂ ਲੈਣ ਚੱਲੇ ਹੈਗੇ ਆ ਰਾਸ਼ਨ ਤੇ ਬੱਚੇ ਜਾਣਗੇ ਆਪਦੇ ਪਲੇਗਰਾਊਂਡ। ਬੱਚਿਆਂ ਨੂੰ ਛੱਡ ਕੇ ਉਸ ਬਾਅਦ ਆਵਾਂਗੇ ਰਾਸ਼ਨ। ਸਾਨੂੰ ਸਿੱਧਾ ਮਿਲਦੇ ਆ ਮਾਲ ਵਿੱਚ। ਚਲੋ ਆਜੋ, ਚੱਲਦੇ ਅਸੀਂ, ਬਣੇ ਰਹੋ ਵਲੌਗ ਦੇ ਨਾਲ। ਲਓ ਜੀ, ਬੱਚਿਆਂ ਦਾ ਆ ਗਿਆ ਗੇਮ ਦਾ ਟਾਈਮ, ਬੱਚੇ ਚੱਲੇ ਨੇ। ਬਾਏ ਬੇਟੇ, ਆਪਾਂ ਚੱਲਦੇ ਆਂ ਬਾਜ਼ਾਰ। ਚਲੋ। ਰਸ਼ ਹੀ ਬਹੁਤ ਅੱਜ ਰੱਖੜੀ ਕਰਕੇ, ਵੇਖੋ ਕਿੰਨਾ ਰਸ਼ ਹੈ ਤੇ ਵਹੀਕਲ ਖੜੇ ਕਰਨ ਦੀ ਵੀ ਜਗ੍ਹਾ ਨਹੀਂ ਹੈ। ਇੰਨਾ ਰਸ਼ ਹੋ ਰਿਹਾ ਨਾ, ਬਹੁਤ ਜ਼ਿਆਦਾ। ਇੱਧਰ ਵੀ ਪੂਰਾ ਰਸ਼ ਹੈਗਾ। ਦੇਖਦੇ ਹਾਂ ਅੰਦਰ ਜਾ ਕੇ। ਇਹ ਨੰਬਰ ਲੱਗੂਗਾ ਆਪਣਾ?
ਹੈਂ?
ਭੀੜ ਬਹੁਤ ਅੰਦਰ ਰੱਖੜੀ ਕਰਕੇ। ਵੇਖਦੇ ਹਾਂ, ਜ਼ਿਆਦਾ ਹੋਈ ਤਾਂ ਵਾਪਸ ਨਾ ਆਉਣਾ ਪੈ ਜੇ ਆਪਾਂ ਨੂੰ। ਦੇਖਦੇ ਹਾਂ। ਓ ਮਾਈ ਗॉड, ਭੀੜ ਦੇਖੋ। ਕੀ ਰਾਸ਼ਨ ਆਪਣਾ ਹੋ ਗਿਆ ਆ, ਬਕਟ ਆਪਣੀ ਭਰ ਚੁੱਕੀ ਹੈ।
ਕਾਜੂ ਤਾਂ ਪਾਣ ਲੈਣ ਦੀ ਲੋੜ ਹੀ ਨਹੀਂ।
ਹਾਂ।
ਕੋਈ ਕਾਜੂ ਪੈਣੇ ਨਹੀਂ। ਹਾਂ ਵੀ ਕੋਸ਼ਿਸ਼ ਕਰੋ ਨਾ ਆਈਏ ਬਈ ਮਤਲਬ ਬਣਿਆ ਨਹੀਂ ਤੇ।
चीज लेनी है तो पूछो, नहीं तो किसी का टाइम वेस्ट तो मत करो।
ਦੇ ਦੇ ਸਾਹਿਲ।
ਦੇਖਦੇ ਹਾਂ ਹੁਣ ਬਿੱਲ ਕਿੰਨਾ ਬਣਦਾ। ਰਾਸ਼ਨ ਹੋ ਗਿਆ ਆ। ਫ੍ਰੀ ਫਰੂ ਨਹੀਂ ਦਿੰਦੇ ਕੁਛ ਰੱਖੜੀ ਦੇ ਨਾਲ?
ਮੈਮ, ਤੁਹਾਨੂੰ ਫ੍ਰੀ ਚ ਰੱਖੜੀਆਂ ਦੇ ਰਹੇ ਹਾਂ, ਇੱਕ ਇੱਕ ਦੇ ਰੇਟ 'ਚ ਤਿੰਨ ਤਿੰਨ ਮਿਲ ਰਹੇ। ਆਲਰੇਡੀ ਨਾ ਸਾਡਾ ਪ੍ਰੋਡਕਟਸ ਤੇ ਹੀ ਆਉਂਦਾ ਹੈ।
ਇੱਕ ਦੇ ਰੇਟ ਤੇ ਤਿੰਨ ਤਿੰਨ ਨਹੀਂ ਆ, ਤਿੰਨ ਦੇ ਰੇਟ ਤੇ ਇੱਕ ਆ।
ਨਹੀਂ, ਤੁਸੀਂ ਬਿਲਿੰਗ ਦੇ ਉੱਤੇ ਵੀ ਰੱਖੋ ਨਾ ਵੀ ਇੰਨੇ ਦੀ ਸ਼ਾਪਿੰਗ ਤੇ ਆਹ ਗਿਫਟ ਹੈ।
ਨਹੀਂ, ਉਹ ਆਂਦਾ ਬਟ ਉਹ ਰੇਅਰਲੀ ਆਂਦਾ, ਆਫਰ ਵੀ ਆਂਦੀ ਹੈ, ਰੇਅਰਲੀ।
ਕਿਸੇ ਆਦਮੀ ਦਾ ਕੇਸ ਹੋ ਗਿਆ, ਉਹ ਕਹਿੰਦਾ ਮੈਂ ਸਾਰੀ ਜ਼ਮੀਨ ਜਾਇਦਾਦ ਵੇਚ ਕੇ ਨਾ
ਮੰਨ ਲਓ 1000 ਪਲੱਸ ਦੀ ਸ਼ਾਪਿੰਗ ਤੇ। ਹਾਂਜੀ, ਫੇਰ ਆ ਗਏ ਸੀ ਆਪਾਂ ਅਚਾਰ ਸ਼ਾਪ ਤੇ। ਅਚਾਰ ਲੈ ਲਿਆ ਹੈਗਾ ਅੰਬ ਦਾ, ਮਿਰਚਾਂ ਦਾ, ਸੁਹਾਂਜਣੇ ਦਾ।
ਆਹ ਕੀ ਚੀਜ਼ਾਂ ਨੇ? ਆਹ ਕੀ ਚੀਜ਼ ਹੈ? ਇਹ ਵਾਲੇ? ਇਹ ਬਦਾਮ ਹੈ।
ਇਹ ਨਵੀਂ ਆਈਟਮ ਹੀ ਹੈ ਕਿ। ਪੈਰ ਰੱਖਣ ਨੂੰ ਜਗ੍ਹਾ ਨਹੀਂ ਆ, ਇੰਨੀ ਜ਼ਿਆਦਾ ਭੀੜ ਆ ਰੱਖੜੀ ਕਰਕੇ ਹਰ ਜਗ੍ਹਾ ਤੇ ਹੀ। ਗੋਲ ਗੱਪੇ ਵਾਲਿਆਂ ਤੇ ਜ਼ਿਆਦਾ, ਗੋਲ ਗੱਪੇ ਵਾਲਿਆਂ ਤੇ ਜ਼ਿਆਦਾ ਆ। ਹਾਂ।
ਸਰ ਕਹਿੰਦੇ ਤੁਸੀਂ ਸੰਘਰਸ਼।
ਲੋ ਜੀ, ਬੱਚਿਆਂ ਨੂੰ ਆਪਾਂ ਲੈ ਲਿਆ ਆ ਸਕੂਲੋਂ। ਕਲਾਸ ਹੋ ਗਈ ਇਹਨਾਂ ਦੀ ਖਤਮ, ਆਪਾਂ ਚੱਲਦੇ ਹੁਣ ਘਰੇ। ਆ ਜਾਓ।
ਉਹੀ ਕਰਵਾ ਰਿਹਾ।
ਆ ਸਮਾਨ ਪੈਕ ਕਰਵਾ ਲਿਆ, ਰਖਵਾਉਂਦੇ ਪਏ ਆ ਬਾਈਕ ਤੇ। ਲਓ ਜੀ, ਸਮਾਨ ਆਪਣਾ ਰੱਖਿਆ ਗਿਆ।
ਮੰਮਾ ਨੂੰ ਫੜਾਤਾ।
Thank you ਭਈਆ। ਤੇ ਚੱਲਦੇ ਆ ਹੁਣ।
ਅੰਕਲ ਬੋਲੇ ਆ।
गोलगप्पे खान चलते हैं पहले तो। मैं भैया स्पेशल आई हूँ आपके पास खाने के लिए, पता है क्यों? पूछिए क्यों, पूछिए क्यों आई हूँ? क्योंकि जो दूसरे हैं ना, वो फटाफट खिला देते हैं, आप आराम से प्रेम से खिलाते हो तो खाने में भी स्वाद आता है। वृंदावन चाट भंडार, मतलब क्या है भैया ना, जल्दी जल्दी नहीं, आराम आराम से खिलाते हैं, जैसे घर वालों को ना परोसी जाती है चीज़, परोस के। इधर आप बाप बेटी खा रहे हैं दही वाले। मैं भी देखा टेस्ट।
ये वाले है क्या?
गोलगप्पे ऐनक लगा के खाने, नजर ना लगे। ਮੇਰੇ ਫੇਵਰੇਟ। ਬਹੁਤ ਟੇਸਟੀ। ਜੀ, ਫਿਰ ਮੈਂ ਆ ਗਈ ਸੀਗੀ ਬਾਜ਼ਾਰੋਂ ਰਾਸ਼ਨ ਵਗੈਰਾ ਲੈ ਕੇ, ਤੇ ਗਰਮੀ ਬਹੁਤ ਸੀ, ਇਸ ਕਰਕੇ ਮੈਂ ਬਣਾ ਲਏ ਹੈਗੇ ਚਾਵਲ ਤੇ ਨਾਲ ਹੈਗਾ ਪਾਪੜ। ਬੱਚੇ ਖਾਈ ਜਾਂਦੇ ਹੈਗੇ ਆ। ਇਸ ਤੋਂ ਬਾਅਦ ਅਸੀਂ ਖਾਵਾਂਗੇ ਥੋੜਾ ਰੈਸਟ ਕਰਕੇ। ਤੇ ਰਾਸ਼ਨ ਵੀ ਮੈਂ ਕੀ ਲਿਆਂਦਾ ਹੈਗਾ, ਉਹ ਤੁਹਾਨੂੰ ਦਿਖਾਉਂਗੀ। ਤੇ ਆਪਾਂ ਟੰਕੀ 'ਚ ਪਾਵਾਂਗੇ, ਸਾਰਾ ਸੰਭਾਲਾਂਗੇ। ਤੁਸੀਂ ਬਣੇ ਮੇਰੇ ਵਲੌਗ ਦੇ ਨਾਲ। ਓਏ ਮੋਬਾਈਲ ਛੱਡ, ਖਾ। ਘਿਓ ਤਾਂ ਨਹੀਂ ਪਾਇਆ ਵਿੱਚ? ਘਿਓ ਨਹੀਂ ਪਾਣਾ। ਆਹ ਘਿਓ ਨਾ ਫਰਿੱਜ 'ਚ ਰੱਖ ਦੇ।
ਆ ਨਹੀਂ, ਇਹਨੂੰ ਮੈਂ ਇੱਕ ਵਾਰੀ ਬਾਹਰ ਕੱਢ ਦੇ ਸੀ।
ਆ ਫਰਿੱਜ 'ਚ ਰੱਖ।
ਤੂੰ ਵਿੱਚ ਹੱਥ ਨਾ ਮਾਰ।
ਛੋਲੇ। ਰੁਕ ਜਾ, ਆ ਨਾ ਗੁੜ ਨਾ ਇੱਥੇ ਨਹੀਂ ਰੱਖਣਾ। ਆ ਗੁੜ ਨਾ ਫਰਿੱਜ 'ਚ ਰੱਖ। ਖਰਾਬ ਨਹੀਂ ਹੋਇਆ ਵੈਸੇ, ਉਹ ਹੋ ਗਿਆ। ਹਾਂ। ਹਲਦੀ ਨੂੰ ਨਾ ਥੋੜ੍ਹੀ ਰੱਖਾਂ ਮੈਂ। ਨਮਕ।
ਕਾਲੀ ਮਿਰਚ ਹੈਗੀ ਸੀ, ਕਾਲੀ ਮਿਰਚ। ਆ ਝਾੜੀ ਉਧਰ ਪਰਾਂ ਝਾੜੀ।
ਮੈਂ ਸਾਰਾ ਸਮਾਨ ਪੈਕ ਕਰਤਾ।
ਰੁਕ ਜਾ। ਇਹ ਸਮਾਨ ਹਲੇ ਅੱਧਾ ਆਇਆ ਹੈਗਾ ਆਪਣਾ, ਕਿਉਂਕਿ ਹਲਦੀ, ਮਿਰਚ, ਮਸਾਲਾ, ਧਨੀਆ, ਬਰਤਨ ਬਾਰ, ਸਰਫ, ਇਹ ਸਾਰਾ ਕੁਝ ਸਾਡੇ ਘਰੇ ਹੁੰਦਾ ਕਿਉਂਕਿ ਅਸੀਂ ਖੁਦ ਸੇਲ ਕਰਦੇ ਹਾਂ। ਤੇ ਇੱਕ ਰਹਿ ਗਈਆਂ ਕੋਲਗੇਟ, ਸ਼ੈਂਪੂ। ਇਹ ਸਵੇਰੇ ਲੈ ਆਵਾਂਗੇ, ਆਪਣੇ ਆਪ ਬਾਜ਼ਾਰੋਂ ਲੈ ਆਵਾਂਗੇ ਕਿਉਂਕਿ ਮੋਲ ਚੋਂ ਨਹੀਂ ਮਿਲਦੇ ਹੈਗੇ ਪਾਊਚ। ਵੱਡੀ ਸ਼ੀਸ਼ੀ ਲੈਣੇ ਦੇ ਬੱਚੇ ਖਰਾਬ ਕਰ ਦਿੰਦੇ। ਉਹ ਕਿੱਧਰ ਗਿਆ?
क्या? क्या चीज़? एक और।
ਨਮਕ, ਨਮਕ ਵੀ ਭੁੱਲ ਗਈ ਵੈਸੇ ਮੈਂ, ਅੱਜ ਇੱਕ ਪੈਕਟ ਹੀ ਪਿਆ। ਉਸ ਤੋਂ ਬਾਅਦ ਆ ਗਿਆ ਜੀਰਾ। ਜੀਰਾ, ਇਹ ਕਾਜੂ ਬਦਾਮ ਲਿਆਂਦੇ ਆ ਵੀ ਡਾਈਟ ਵਾਸਤੇ, ਬੱਚੇ ਗੇਮ ਜਾਂਦੇ ਆ, ਉਹਦੇ ਲਈ ਇਹ ਡਾਈਟ ਲਿਆਂਦੀ ਹੈ। ਇਹਦਾ ਇੱਕ ਬਣਾਉਣਾ ਪਾਊਡਰ। ਇਹਦੇ ਨਾਲ ਹੈਗੇ ਆ ਫੁੱਲ ਮਖਾਣੇ ਹੁੰਦੇ ਇਹ ਤੇ ਫੁੱਲ ਮਖਾਣੇ ਪਾ ਕੇ ਰੋਸਟ ਕਰਕੇ ਇਹਦਾ ਪਾਊਡਰ ਬਣੇਗਾ ਕਿ ਜੋ ਕਿ ਦੁੱਧ ਨਾਲ ਖਾਣਾ ਹੁੰਦਾ ਬੱਚਿਆਂ ਨੇ, ਇਹ ਬਣੇਗਾ। ਇਹਨੂੰ ਨਾ ਤੂੰ ਫਰਿੱਜ 'ਚ ਰੱਖ ਦੇ। ਫਿਰ ਆ ਗਈ ਕਾਲੀ ਮਿਰਚ, ਮਾਚਿਸ, ਮੈਗੀਆਂ। ਤੇ ਜਿਹੜੇ ਪਏ ਆ ਨਾ ਉਹ ਟਿਫਨ 'ਚ ਪਏ ਆ ਨਾ, ਉਹਦੇ ਵਿੱਚ ਇੱਕ ਡੱਬੀ ਵਿੱਚ ਆਹ ਪਾ ਦੇ, ਉੱਥੋਂ ਮੈਂ ਚੱਕ ਕੇ ਪਾ ਲਿਆ ਕਰਾਂਗੀ। ਆ ਵੀ ਰੱਖ, ਫਰਿੱਜ 'ਚ ਰੱਖ ਦੇ, ਜਿੰਜਰ ਗਾਰਲਿਕ ਪੇਸਟ। ਇਹ ਮੈਂ ਇਸ ਵਾਰੀ ਨਾ ਲਸਣ ਅਦਰਕ ਦਾ ਪੇਸਟ ਹੀ ਲੈ ਆਉਂਦਾ। ਪਾਪੜ, ਇਹ ਪਾਪੜ ਖਾਣ ਦਾ ਮੇਰਾ ਕੱਲ੍ਹ ਬਹੁਤ ਜ਼ਿਆਦਾ ਦਿਲ ਕਰ ਰਿਹਾ ਸੀ ਗਾਇਸ, ਇਸ ਲਈ ਅੱਜ ਮੈਂ ਫਾਈਨਲੀ ਪਾਪੜ ਵੀ ਲੈ ਆਂਦੇ। ਔਰ ਇਹ ਹੈਗੇ ਆ ਅੰਜੀਰ। ਇਹਨੂੰ ਦੁੱਧ ਵਿੱਚ ਭੇ ਕੇ ਰੱਖੀਦਾ ਰਾਤ ਨੂੰ ਤੇ ਉਸ ਤੋਂ ਬਾਅਦ ਸਵੇਰ ਉੱਠ ਕੇ ਹੋਰ, ਮਤਲਬ ਐਨੇ ਕੁ ਦੁੱਧ ਵਿੱਚ ਭੇ ਲਓ ਤੇ ਉਸ ਤੋਂ ਬਾਅਦ ਹੋਰ ਦੁੱਧ ਪਾ ਕੇ, ਕੇਲਾ ਪਾ ਕੇ ਇਹਨੂੰ ਮਤਲਬ ਇਹ ਵਿੱਚ ਹੁੰਦਾ ਹੀ ਹੈ, ਖਜੂਰਾਂ ਪਾ ਕੇ, ਖਜੂਰਾਂ ਵਿੱਚ ਭੇਣੀਆਂ ਆ, ਇਹਦਾ ਸ਼ੇਕ ਬਣ ਜਾਂਦਾ, ਕਿ ਨਾ ਹੈਲਥ ਲਈ ਬਹੁਤ ਜ਼ਿਆਦਾ ਵਧੀਆ ਹੁੰਦਾ ਇਹ। ਇਹ ਫਰਿੱਜ ਰੱਖ ਕੇ ਕਰਕੇ। ਫੇਰ ਆ ਗਈਆਂ ਸੀਗੀਆਂ ਬੱਚਿਆਂ ਦੀਆਂ ਰਾਖੀਆਂ। ਇਹ ਮੇਰੀ ਪਿੱਕ ਵੀ ਖਿੱਚ ਦੇ ਨਾਲ। ਸੋਹਣੀ ਹੈ ਨਾ? ਇਹ ਵਾਲੀਆਂ ਰਾਖੀਆਂ ਨੇ ਬੱਚਿਆਂ ਦੀਆਂ। ਕੀ ਹੈ, ਕਿਹੜਾ ਕਾਰਟੂਨ ਦਾ ਨਾਮ ਕੀ ਹੈ?
और ਬਦਰੀ ਬੁੱਧ।
ਬਦਰੀ ਬੁੱਧ। ਇਹ ਵਾਲੀ ਰਾਖੀਆਂ ਆ, ਰਾਖੀਆਂ ਨੂੰ ਤੂੰ ਉਹ ਡਰੋ ਚ ਰੱਖਿਆ। ਤੇ ਸਾਡੀ ਚੀਨੀ ਲੱਗਦੀ ਹੈਗੀ ਹੈ ਮਹੀਨੇ ਦੀ 10 ਤੋਂ 15 ਕਿਲੋ, ਤੇ 10 ਕਿਲੋ ਆਪਾਂ ਲੈ ਆਏ ਹੈਗੇ ਚੀਨੀ। ਉਸ ਤੋਂ ਬਾਅਦ ਜਿਹੜੀ ਘਟੇ ਵਧੇਗੀ ਫਿਰ ਦੇਖਦੇ ਆ। ਮੈਨੂੰ ਪਕੜਾਈ ਆਹ ਵਾਲਾ ਸਮਾਨ ਜਿਹੜਾ ਕੱਢਿਆ ਨਾ, ਆਹ ਇੱਧਰ ਵੀ ਕਰੀ ਪਰੀ, ਇੱਧਰ ਵੀ ਦਿਖਾ ਦੇ। ਆਹ ਨੀਲ ਦੀਆਂ ਸ਼ੀਸ਼ੀਆਂ ਇੱਧਰ ਦੇ।
ਆਹ ਕਿਹੜਾ ਮਸਾਲਾ ਹੈ?
ਇਹਦੇ ਵਿੱਚ ਨਹੀਂ ਰੱਖਣੀਆਂ ਨੀਲ ਦੀਆਂ ਸ਼ੀਸ਼ੀਆਂ, ਖਾਣ ਪੀਣ ਵਾਲਾ ਸਮਾਨ ਸਾਰਾ। ਇਹ ਵੀ ਕੜ੍ਹੀ ਚ ਪਾਈ ਦੀ ਆ ਰਾਈ, ਇਹਦੇ ਵਿੱਚ ਰੱਖਾਂਗੇ।
ਇੱਕ ਸਾਬੁਨ ਦੀ ਟਿੱਕੀ।
ਚਲੋ ਜੀ, ਹੁਣ ਆਪਾਂ ਸਮਾਨ ਸਾਂਭ ਕੇ ਇਸ ਤੋਂ ਬਾਅਦ ਆਪਾਂ ਪੀਂਦੇ ਹਾਂ ਸ਼ੇਕ। ਸ਼ੇਕ ਆਪਣਾ ਰੈਡੀ ਹੋਇਆ ਹੋਇਆ। ਮੈਂ ਨਹਾਉਣ ਚੱਲੀ ਹਾਂ। ਜਦ ਤੱਕ ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ, ਤੇ ਜੋ ਵੀ ਸਬਸਕ੍ਰਾਈਬਰ ਨਵੇਂ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਹੁਣ ਮੈਂ ਫਰੈਸ਼ ਹੋਣ ਜਾਂਦੀ ਹਾਂ, ਥੋੜੀ ਦੇਰ ਬਾਅਦ ਮਿਲਦੇ ਹਾਂ। ਕੇ ਆ ਲੈ, ਸ਼ੇਕ ਲੈ ਲਾ।
ਲਓ ਜੀ।
ਪਰੀ ਨੂੰ ਵੀ ਬੁਲਾ। ਪਰੀ। ਸ਼ੇਕ ਵੀ ਬੱਚਿਆਂ ਨੂੰ ਦੇਤਾ ਹੈ ਆਪਾਂ, ਤੇ ਹੁਣ ਆਪਾਂ ਕਰਾਂਗੇ ਵਲੌਗ the and. ਜੀ, ਤਾਂ ਕਿਵੇਂ ਲੱਗਿਆ ਤੁਹਾਨੂੰ ਸਾਰਿਆਂ ਨੂੰ ਮੇਰਾ ਵਲੌਗ? ਤੁਸੀਂ ਮੈਨੂੰ ਜ਼ਰੂਰ ਦੱਸਿਓ, ਜੋ ਨੈਗੇਟਿਵ ਪੁਆਇੰਟ ਹੋਏ ਉਹ ਵੀ ਜ਼ਰੂਰ ਦੱਸਿਓ। ਬੰਦ ਕਰ ਇੱਕ ਮਿੰਟ। ਤੇ ਤੁਸੀਂ ਅੱਗੇ ਕਿਸ ਤਰ੍ਹਾਂ ਦੇ ਵਲੌਗਸ ਦੇਖਣਾ ਚਾਹੁੰਦੇ ਹੋ, ਮੈਨੂੰ ਇਹ ਵੀ ਦੱਸਿਓ। ਤੇ ਜੋ ਵੀ ਸਬਸਕ੍ਰਾਈਬਰ ਨਵੇਂ ਨੇ, ਮੇਰੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਤੇ ਸਪੋਰਟ ਕਰਿਆ ਕਰੋ। ਮਿਲਦੇ ਹਾਂ ਨਵੀਂ ਸਵੇਰ ਤੇ ਨਵੇਂ ਵਲੌਗ ਦੇ ਨਾਲ। Bye bye, good night.